ਗੁੱਡ ਮਾਰਨਿੰਗ ਬੱਚਿਓ। ਅੱਗੇ ਅਸੀਂ ਪੜ੍ਹਾਂਗੇ ਸੁਖਵਿੰਦਰ ਅੰਮ੍ਰਿਤ ਜੀ ਦੀ ਲਿਖੀ ਹੋਈ ਕਵਿਤਾ ਵਿਯੋਗੀ। ਇਸ ਕਵਿਤਾ ਦੇ ਵਿੱਚ ਕਵਿਤਰੀ ਪ੍ਰੇਮ ਦੇ ਵਿੱਚ ਮਾਰੇ ਹੋਏ ਵਿਯੋਗੀ ਦੀ ਕਰੁਣਾਮਈ ਹਾਲਤ ਨੂੰ ਬਿਆਨ ਕਰਦੀ ਹੈ, ਜਿਹਦੇ ਵਿੱਚ ਉਹ ਕਹਿੰਦੀ ਹੈ ਕਿ ਇੱਕ ਪ੍ਰੇਮ ਦੇ ਵਿੱਚ ਵਿਯੋਗ ਸਹਿ ਰਿਹਾ ਪ੍ਰੇਮੀ ਕਮਲਿਆਂ ਵਾਂਗ ਹਰਕਤਾਂ ਕਰਨ ਲੱਗ ਜਾਂਦਾ, ਜਿਸ ਕਰਕੇ ਉਹਨੂੰ ਕਈ ਦੁਨੀਆ ਦੇ ਵਿੱਚ ਦੁੱਖ ਝੱਲਣੇ ਪੈਂਦੇ ਆ ਅਤੇ ਲੋਕ ਉਹਨੂੰ ਪਾਗਲ ਪਾਗਲ ਕਹਿਣਾ ਸ਼ੁਰੂ ਕਰ ਦਿੰਦੇ ਆ ਅਤੇ ਅੰਤ ਉਹਨੂੰ ਸੰਗਲਾਂ ਦੇ ਵਿੱਚ ਨੂੜ ਕੇ ਬੰਨ੍ਹ ਲੈਂਦੇ ਆ। ਕੀ ਕਹਿੰਦੀ ਹੈ ਕਵਿਤਰੀ? ਅੱਜ ਕੱਲ੍ਹ ਉਹ ਰੁੱਖਾਂ ਹੇਠ ਬੈਠ ਕੇ ਵੰਝਲੀ ਨਹੀਂ ਵਜਾਉਂਦਾ, ਫਿਰਦਾ ਰਹਿੰਦਾ ਹੈ ਝੱਲਿਆਂ ਵਾਂਗ ਦੁੱਖਾਂ ਦੇ ਦੇਸ ਗਾਉਂਦਾ। ਅਤੇ ਅਜਿਹਾ ਵਿਯੋਗੀ ਪ੍ਰੇਮੀ ਕੀ ਕਰਦਾ? ਕਹਿੰਦੀ ਜਿਵੇਂ ਉਹ ਪਹਿਲਾਂ ਖੁਸ਼ ਰਹਿੰਦਾ ਸੀਗਾ, ਉਸ ਤਰ੍ਹਾਂ ਉਹ ਅੱਜ ਕੱਲ੍ਹ ਖੁਸ਼ ਨਹੀਂ ਰਹਿੰਦਾ। ਅਤੇ ਜਿਵੇਂ ਉਹ ਪਹਿਲਾਂ ਰੁੱਖਾਂ ਹੇਠ ਬੈਠ ਕੇ ਮਿੱਠੀ ਵੰਝਲੀ ਵਜਾਉਂਦਾ ਸੀਗਾ, ਕਹਿੰਦੀ ਉਸੇ ਤਰ੍ਹਾਂ ਹੁਣ ਉਹ ਰੁੱਖਾਂ ਹੇਠ ਨਹੀਂ ਬੈਠਦਾ ਅਤੇ ਰੁੱਖਾਂ ਦੇ ਹੇਠ ਬੈਠ ਕੇ ਸੋਹਣੀ ਵੰਝਲੀ ਵਜਾਉਂਦਾ ਨਹੀਂ ਹੈ। ਅਤੇ ਕਹਿੰਦੀ ਐਵੇਂ ਹੀ ਉਹ ਝੱਲਿਆਂ ਵਾਂਗ ਇੱਧਰ ਉੱਧਰ ਫਿਰਦਾ ਰਹਿੰਦਾ ਅਤੇ ਦੁੱਖਾਂ ਦੇ ਨਾਲ ਭਰੇ ਇਸ ਦੇਸ਼ ਨੂੰ ਗਾਉਂਦਾ ਰਹਿੰਦਾ। ਬਲਦੇ ਰੁੱਖਾਂ ਤੋਂ ਫੁੱਲਾਂ ਦੇ ਸਿਰਨਾਵੇਂ ਪੁੱਛਦਾ। ਹੋਰ ਕੀ ਕਰਦਾ ਰਹਿੰਦਾ ਇੱਧਰ ਉੱਧਰ ਫਿਰ ਕੇ? ਉਹ ਦੁੱਖ ਦੇ ਵਿੱਚ ਘਿਰਿਆ ਹੋਇਆ ਇਹਨਾਂ ਬਲਦੇ ਹੋਏ ਰੁੱਖਾਂ ਦੇ ਕੋਲੋਂ ਫੁੱਲਾਂ ਦੇ ਸਿਰਨਾਵੇਂ, ਫੁੱਲਾਂ ਦਾ ਪਤਾ ਪੁੱਛਦਾ ਰਹਿੰਦਾ ਕਿ ਫੁੱਲ ਕਿੱਥੇ ਮਿਲਣਗੇ। ਰੇਤੇ ਤੋਂ ਪਾਣੀ ਦੀ ਪੈੜ ਲੱਭਦਾ। ਅਤੇ ਫਿਰ ਹੋਰ ਵੀ ਉਹ ਕਮਲਿਆਂ ਵਾਂਗ ਕੀ ਕੰਮ ਕਰਦਾ ਰਹਿੰਦਾ ਹੈ? ਰੇਤੇ ਦੇ ਕੋਲੋਂ ਪਾਣੀ ਦੀ ਪੈੜ ਪੁੱਛਦਾ ਕਿ ਪਾਣੀ ਕਿੱਧਰ ਗਿਆ। ਅਤੇ ਉਦਾਸ ਚਿਹਰਿਆਂ ਤੋਂ ਹਾਸਿਆਂ ਦੇ ਨਕਸ਼ ਤਲਾਸ਼ਦਾ। ਹੋਰ ਕੀ ਕਰਦਾ ਇਹ? ਉਦਾਸ ਚਿਹਰਿਆਂ ਦੇ ਉੱਤੋਂ ਹੀ ਉਹ ਹਾਸਿਆਂ ਦੇ ਨਿਸ਼ਾਨ ਲੱਭਦਾ ਫਿਰਦਾ ਰਹਿੰਦਾ ਹੈ। ਕਬਰਾਂ ਤੋਂ ਅੱਗੇ ਦਾ ਰਾਹ ਟੋਲਦਾ ਅਤੇ ਚੌਰਾਹੇ 'ਚ ਖੜ੍ਹ ਕੇ ਊਲ ਜਲੂਲ ਬੋਲਦਾ। ਇਸ ਤੋਂ ਬਾਅਦ ਉਹ ਕੀ ਕਰਦਾ? ਕਬਰਾਂ ਤੋਂ ਅੱਗੇ ਅਗਲੀ ਜ਼ਿੰਦਗੀ ਦਾ ਰਾਹ ਲੱਭਦਾ, ਜਿੱਥੇ ਕਿ ਜ਼ਿੰਦਗੀ ਅਗਲੀ ਮਿਲਦੀ ਨਹੀਂ ਹੈ ਕਬਰਾਂ ਤੋਂ ਬਾਅਦ। ਕਹਿੰਦਾ ਉਸ ਤੋਂ ਬਾਅਦ ਉਹ ਕੀ ਕਰਦਾ? ਚੁਰਾਹੇ ਦੇ ਵਿੱਚ ਖੜ੍ਹਾ ਹੋ ਜਾਂਦਾ ਹੈ ਅਤੇ ਊਲ ਜਲੂਲ ਕੁਛ ਵੀ ਜੋ ਮੂੰਹ ਆਇਆ ਉਹ ਬੋਲਦਾ ਰਹਿੰਦਾ। ਖੁਦਕੁਸ਼ੀ ਕਰ ਗਿਆ ਹੈ ਚੰਨ ਅਸਮਾਨ ਤੋਂ ਡਿੱਗ ਕੇ, ਮਰ ਗਈਆਂ ਮੱਛੀਆਂ ਪਾਣੀ ਵਿੱਚ ਡੁੱਬ ਕੇ, ਘੁੱਟ ਗਿਆ ਹਵਾ ਦਾ ਦਮ, ਜੰਗਲ ਦੀ ਭੀੜ ਵਿੱਚ ਤਿਹਾਇਆ ਮਰ ਗਿਆ ਪਾਣੀ, ਬਾਰਿਸ਼ ਦੀ ਉਡੀਕ ਵਿੱਚ ਵਿਧਵਾ ਹੋ ਗਈ ਰੰਗਾਂ ਦੀ ਰੁੱਤ ਅਚਾਨਕ ਅਤੇ ਵਗੈਰਾ ਵਗੈਰਾ। ਹੁਣ ਅਜਿਹਾ ਦੁਖੀ ਪ੍ਰੇਮੀ ਵਿਯੋਗ ਦੇ ਵਿੱਚ ਝੱਲਾ ਹੋਇਆ ਚੌਂਕ ਦੇ ਵਿੱਚ ਖੜ੍ਹ ਕੇ ਕੀ ਊਲ ਜਲੂਲ ਬੋਲਦਾ ਕਿ ਖੁਦਕੁਸ਼ੀ ਕਰ ਗਿਆ ਹੈ ਚੰਨ ਅਸਮਾਨ ਤੋਂ ਡਿੱਗ ਕੇ। ਕਹਿੰਦਾ ਕਿ ਅਸਮਾਨ ਤੋਂ ਚੰਨ ਨੇ ਛਾਲ ਮਾਰ ਦਿੱਤੀ ਹੈ, ਜਿਸ ਕਰਕੇ ਉਹਨੇ ਖੁਦਕੁਸ਼ੀ ਕਰ ਲਈ ਹੈ। ਫਿਰ ਕੀ ਕਹਿੰਦਾ? ਮਰ ਗਈਆਂ ਮੱਛੀਆਂ ਪਾਣੀ ਵਿੱਚ ਡੁੱਬ ਕੇ। ਅਤੇ ਉਹ ਇਹ ਵੀ ਊਲ ਜਲੂਲ ਬੋਲਦਾ ਹੈ ਕਿ ਪਾਣੀ ਦੇ ਵਿੱਚ ਡੁੱਬ ਕੇ ਹੀ ਮੱਛੀਆਂ ਮਰ ਚੁੱਕੀਆਂ, ਘੁੱਟ ਗਿਆ ਹਵਾ ਦਾ ਦਮ ਜੰਗਲ ਦੀ ਭੀੜ ਵਿੱਚ। ਹਵਾ ਤਾਂ ਜੰਗਲਾਂ ਦੇ ਵਿੱਚ ਹੀ ਘੁੰਮਦੀ ਹੈ, ਪਰ ਹੁਣ ਉਹ ਇਹ ਵੀ ਕਮਲੀਆਂ ਗੱਲਾਂ ਕਰਦਾ ਹੈ ਕਿ ਜੰਗਲ ਦੀ ਹਵਾ ਦੇ ਵਿੱਚ ਹੀ ਜੰਗਲ ਦੀ ਭੀੜ ਦੇ ਵਿੱਚ ਹੀ ਹਵਾ ਦਾ ਦਮ ਘੁੱਟ ਗਿਆ। ਤੇ ਫਿਰ ਉਹ ਪਾਣੀ ਨੂੰ ਵੀ ਮਰ ਗਿਆ ਦੱਸਦਾ ਹੈ ਕਿ ਪਾਣੀ ਵੀ ਥਿਆਇਆ ਹੋਣ ਕਰਕੇ ਮਰ ਗਿਆ ਤੇ ਉਹ ਪਾਣੀ ਦੀ ਉਡੀਕ ਕਰਦਾ ਕਰਦਾ ਇਸ ਸੰਸਾਰ ਤੋਂ ਚਲਾ ਗਿਆ। ਫਿਰ ਕੀ ਕਹਿੰਦਾ ਹੈ? ਵਿਧਵਾ ਹੋ ਗਈ ਰੰਗਾਂ ਦੀ ਰੁੱਤ ਅਚਾਨਕ ਤੇ ਵਗੈਰਾ ਵਗੈਰਾ। ਹੁਣ ਉਹਨੂੰ ਰੰਗਾਂ ਵਾਲੀ ਰੁੱਤ, ਜਦੋਂ ਚਾਰ ਚੁਫੇਰਾ ਹੈ ਨਾ ਫੁੱਲਾਂ ਦੇ ਨਾਲ ਭਰਿਆ ਹੁੰਦਾ, ਬਹਾਰ ਦੀ ਰੁੱਤ ਹੁੰਦੀ ਹੈ, ਉਹ ਵੀ ਵਿਧਵਾ ਹੋ ਗਈ ਲੱਗਦੀ ਹੈ। ਤੇ ਅਜਿਹੀਆਂ ਹੀ ਹੋਰ ਵਗੈਰਾ ਵਗੈਰਾ ਗੱਲਾਂ ਉਹ ਊਲ ਜਲੂਲ ਬੋਲਦਾ ਰਹਿੰਦਾ। ਬੁਝਾ ਆਉਂਦਾ ਹੈ ਦਰਗਾਹ 'ਤੇ ਜਗਦੇ ਚਿਰਾਗ। ਇਸ ਤੋਂ ਬਿਨਾਂ ਉਹ ਕੀ ਕਰਦਾ? ਦਰਗਾਹ ਦੇ ਉੱਤੇ ਲੋਕਾਂ ਦੇ ਦੁਆਰਾ ਦੀਵੇ ਜਗਾਏ ਜਾਂਦੇ ਆ, ਸੁੱਖਾਂ ਸੁੱਖੀਆਂ ਜਾਂਦੀਆਂ। ਕਹਿੰਦਾ ਉਹਨਾਂ ਦੀਵਿਆਂ ਨੂੰ ਵੀ ਉਹ, ਚਿਰਾਗਾਂ ਨੂੰ ਵੀ ਬੁਝਾ ਆਉਂਦਾ। ਮੁੱਕੇ ਉਲਾਰਦਾ ਹੈ ਕੰਧ 'ਤੇ ਟੰਗੀ ਧਾਰਮਿਕ ਤਸਵੀਰ ਨੂੰ। ਹੁਣ ਕੰਧ 'ਤੇ ਟੰਗੀਆਂ ਹੋਈਆਂ ਧਾਰਮਿਕ ਤਸਵੀਰਾਂ ਵੀ ਉਹਦਾ ਧਰਵਾਸ ਨਹੀਂ ਬੰਨ੍ਹਦੀਆਂ ਤੇ ਉਹਨਾਂ ਨੂੰ ਵੀ ਉਹ ਮੁੱਕੇ ਉਲਾਰ ਉਲਾਰ ਕੇ ਮਾਰਦਾ। ਧਾ ਕਰਕੇ ਮਿਲਦਾ ਹੈ ਸਿਵਿਆਂ ਦੇ ਰੁੱਖ ਨੂੰ, ਵਿਲਕਦਾ ਹੈ ਕੰਧਾਂ ਦੇ ਨਾਲ ਖਹਿ ਕੇ। ਤੇ ਭੱਜ ਕੇ ਉਹ ਸਿਵਿਆਂ ਦੇ ਵਿੱਚ ਲੱਗੇ ਰੁੱਖਾਂ ਨੂੰ ਮਿਲ ਕੇ ਰੋਂਦਾ ਹੈ ਤੇ ਨਾਲ ਹੀ ਉਹ ਕੰਧਾਂ ਦੇ ਨਾਲ ਖਹਿ ਖਹਿ ਕੇ ਬੁਰੀ ਤਰ੍ਹਾਂ ਰੋਂਦਾ ਹੈ। ਕਦੇ ਕਦੇ ਉੱਚੀ ਉੱਚੀ ਹੱਸਦਾ ਹੈ, ਗੁਲਮੋਹਰ ਦੇ ਬੂਟੇ ਨੂੰ ਆਪਣਾ ਦੁੱਖ ਜਿਹਾ ਦੱਸਦਾ ਹੈ, ਪਤਾ ਨਹੀਂ ਕਿਸ ਨੂੰ ਪੁਕਾਰਦਾ ਹੈ ਵੰਨ ਸੁਵੰਨੇ ਨਾਂ ਲੈ ਕੇ। ਤੇ ਹੋਰ ਕੀ ਕਰਦਾ ਉਹ? ਵੰਨ ਸੁਵੰਨੇ, ਕਦੇ ਕੋਈ ਕਦੇ ਕੋਈ ਨਾਮ ਲੈਂਦਾ ਰਹਿੰਦਾ ਹੈ ਤੇ ਪਤਾ ਨਹੀਂ ਲੱਗਦਾ ਕਿ ਉਹ ਕਿਹਨੂੰ ਪੁਕਾਰਦਾ ਰਹਿੰਦਾ ਹੈ। ਕਹਿੰਦਾ ਕਦੇ ਕਦੇ ਉਹ ਉੱਚੀ ਹੱਸਣਾ ਸ਼ੁਰੂ ਕਰ ਦਿੰਦਾ ਤੇ ਕਦੇ ਉਹ ਗੁਲਮੋਹਰ, ਗੁਲਮੋਹਰ ਸੁਣਿਆ ਹੋਏਗਾ ਤੁਸੀਂ, ਬਹੁਤ ਸੋਹਣੇ ਫੁੱਲ ਲੱਗਦੇ ਆ ਇਹਨੂੰ, ਕਹਿੰਦਾ ਉਹਦੇ ਬੂਟੇ ਨੂੰ ਆਪਣੇ ਦੁੱਖ ਸੁਣਾਉਣੇ ਸ਼ੁਰੂ ਕਰ ਦਿੰਦਾ। ਤੇ ਅੰਤ ਨੂੜ ਦਿੰਦੀ ਹੈ ਦੁਨੀਆ ਪਾਗਲ ਪਾਗਲ ਕਹਿ ਕੇ, ਕੌਣ ਵਰਾਏਗਾ ਉਸ ਮੁਹੱਬਤ ਦੀ ਇੰਤਹਾ ਨੂੰ ਬੁੱਕਲ ਵਿੱਚ ਲੈ ਕੇ। ਤੇ ਹੁਣ ਦੁਨੀਆ ਅਜਿਹੇ ਵਿਯੋਗੀ ਪ੍ਰੇਮੀ ਨੂੰ ਪਾਗਲ ਸਮਝਣਾ ਸ਼ੁਰੂ ਕਰ ਦਿੰਦੀ ਹੈ ਤੇ ਅੰਤ ਉਹਨੂੰ ਸੰਗਲਾਂ ਦੇ ਵਿੱਚ ਨੂੜ ਲਿਆ ਜਾਂਦਾ ਤੇ ਕੋਈ ਵੀ ਉਹਦੇ ਦੁੱਖ ਨੂੰ ਸਮਝ ਕੇ ਉਹਨੂੰ ਆਪਣੀ ਬੁੱਕਲ ਦੇ ਵਿੱਚ ਲੈ ਕੇ ਸਹਾਰਾ ਨਹੀਂ ਦਿੰਦਾ, ਸਗੋਂ ਉਹਦੇ ਨਾਲ ਗਲਤ ਸਲੂਕ ਕੀਤਾ ਜਾਂਦਾ। ਸੋ ਇਹ ਹੈ ਕਵਿਤਾ ਵਿਯੋਗੀ।
ਤੇ ਅਗਰ ਇਹ ਵੀਡੀਓ ਤੁਹਾਨੂੰ ਲਾਹੇਵੰਦ ਲੱਗੇ ਤਾਂ ਇਹਨੂੰ ਲਾਈਕ ਕਰੋ, ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।